ਵੀ ਜਿੰਨੇ ਵੀ ਵਾਧੂ ਪਲੇਅਰ ਆ, ਉਹ ਗਰਾਊਂਡ ਤੋਂ ਮੇਰੇ ਵੀਰ ਬਾਹਰ ਚੱਲ ਜਾਓ ਤੇ ਝੱਗਾ ਪਾਰਟੀ ਖਾਸ ਕਰਕੇ। ਔਰ ਨਿੱਕਰ ਵਿੱਚ ਪ੍ਰੀਤ ਪਾਉਂਦਾ ਹੋਇਆ।
ਗਾਖਲਾਂ ਦਾ ਰੇਡਰ ਇਸ ਵੇਲੇ ਰੇਡ ਤੇ ਹੈ ਕਪੂਰਪਿੰਡ ਦੇ ਜਾਫੀ ਗਿੰਦਾ, ਰੋਸ਼ਾ, ਪੀਨਾ, ਸਿਮਰਜੀਤ, ਤੂਰ।
ਔਰ ਇੱਕ ਪਾਸੇ ਸਿੰਮਾ, ਦੂਜੇ ਪਾਸੇ ਪ੍ਰੀਤ। ਦੇਖਦੇ ਵੀ ਕੀ ਗੱਲ ਹੋਵੇਗੀ ਜਿੱਥੇ ਚੱਲੂਗਾ।
ਖੜਾ ਕੀਤਾ।
ਔਰ ਅਗਲੀ ਕਬੱਡੀ ਫਿਰ ਤਾਇਆ ਪਾਉਂਦਾ ਹੋਇਆ। ਇੱਕ ਤਾਏ ਤੋਗੋ ਵਾਲੀ ਦੀ ਗੱਲ ਹੁੰਦੀ ਹੈ, ਪਰ ਇਸ ਟਾਈਮ ਗੱਲਾਂ ਤਾਏ ਕਪੂਰਪਿੰਡ ਵਾਲੇ ਦੀਆਂ ਹੋਣਗੀਆਂ। ਕੱਲ੍ਹ ਨੂੰ ਜੰਡੂ ਸਿੰਘੇ ਦੇ ਅੱਡੇ ਤੇ ਵੀ ਗੱਲਾਂ ਹੋਣਗੀਆਂ ਕਿ ਕਪੂਰਪਿੰਡ ਦੀ ਵਿੱਚੋਂ ਕੌਣ ਟੀਮ ਜੇਤੂ ਰਹੀ। ਔਰ ਇਸ ਟਾਈਮ ਤਾਇਆ ਕਦੀ ਸੱਜੇ ਕਦੇ ਖੱਬੇ।
ਗਿੰਦਾ।
ਔਰ ਭਾਵੇਂ ਨਾਮ ਚੋਬਰ ਦਾ ਗਿੰਦਾ ਹੈ, ਪਰ ਗਿੰਦੇ ਦੇ ਨਾਂ ਨਾਲ ਨਹੀਂ ਕੋਈ ਜਾਣਦਾ, ਤਾਏ ਦੇ ਨਾਂ ਨਾਲ ਪ੍ਰਸਿੱਧੀ ਮਿਲੀ ਹੈ ਨੌਜਵਾਨ ਨੂੰ। ਔਰ ਅਗਲੀ ਕਬੱਡੀ ਕਾਸ਼ੀ ਪਾਉਂਦਾ ਹੋਇਆ ਅਤੇ ਲੱਗਦਾ ਹੋਇਆ ਸ਼ਾਨਦਾਰ ਜੱਫਾ। ਇੱਕ ਪਾਸੇ ਕਾਸ਼ੀ, ਦੂਜੇ ਪਾਸੇ ਗਿੰਦਾ, ਕਰਤਾ ਚਗੜ ਚੁੰਡਾ ਦੇ ਬਣਾਤਾ ਮਰੁੰਡਾ, ਪਰ ਦੇਖਦੇ ਵੀ ਰੇਡਰ ਵੀ ਕਿਸੇ ਨਾਲੋਂ ਘੱਟ ਨਹੀਂ। ਔਰ ਅੰਕ ਗਾਗਲਾ ਦੇ ਖਾਤੇ ਵਿੱਚ ਜੁੜ ਗਿਆ ਏ। ਔਰ ਅਗਲੀ ਕਬੱਡੀ ਫੇਰ ਟਿਕਣਾ ਪਾਉਂਦਾ ਹੋਇਆ।
ਇਸ ਤੋਂ ਅਗਲਾ ਮੈਚ ਸੁਰਖਪੁਰ ਵਰਸਜ ਮੀਓਵਾਲ 65 ਕਿਲੋ ਵਰਗ ਦਾ। ਉਹਨਾਂ ਟੀਮਾਂ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਆਪਣਾ ਵੇਟ ਕਰਾ ਕੇ ਗਰਾਊਂਡ ਦੇ ਵਿੱਚ ਵਰਸਜ ਮੀਓਵਾਲ 65 ਕਿਲੋ ਵਰਗ ਦਾ ਮੈਚ ਇਸ ਤੋਂ ਅਗਲਾ ਮੈਚ ਹੋਵੇਗਾ।
ਸੁਰਖਪੁਰ ਦੀ ਟੀਮ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਵਜਨ ਕਰਾ ਕੇ ਪਹੁੰਚੇ। ਔਰ ਇੱਧਰ ਫਿਰ ਪ੍ਰੀਤ ਅਗਲੀ ਕਬੱਡੀ ਪਾਉਂਦਾ ਹੋਇਆ, ਇੱਕ ਪਾਸੇ ਰੋਸ਼ਾ ਔਰ ਮਾਰਿਆ, ਕੋਸ਼ਿਸ਼ ਕੀਤਾ ਹੈ ਬਾਹਰ ਔਰ ਅੰਕ ਗਰਾਊਂਡ ਵਿੱਚ ਬਾਹਰ ਕਰ ਦਿੱਤਾ ਹੈ। ਔਰ ਉਧਰ ਫਿਰ ਤਾਇਆ ਪਾਉਂਦਾ ਹੋਇਆ ਕਬੱਡੀ ਕਿ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਫੱਟੀ, ਗੁਲਾਬੋ ਨਿੱਕਾ ਜਿਹਾ ਤੇ ਮੈਂ ਮਾਝੇ ਦੀ ਜੱਟੀ, ਗੁਲਾਬੋ ਨਿੱਕਾ ਜਿਹਾ ਤੇ ਮੈਂ ਮਾਝੇ ਦੀ ਜੱਟੀ। ਔਰ ਅੰਕ ਨਿਤ ਖਤਰੇ, ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ, ਕੋਈ ਆਣ ਕੇ ਮਾਹੀ ਦਾ ਲਾਲ ਟੱਕਰੇ। ਔਰ ਚਾਰ ਜਾਫੀਆਂ ਦੀ ਚੈਨ, ਇੱਕ ਪਾਸੇ ਸਿੰਮੂ ਨਾਲ ਰੋਸ਼ਾ, 1 2 3 ਨਹੀਂ 4 ਹੈ ਭਰਾ, ਜਿਹੜਾ ਚੰਗਾ ਲੱਗਦਾ ਤੂੰ ਉਹਨੂੰ ਹੱਥ ਲਾ। ਇੱਕ ਪਾਸੇ ਸਿੰਮੂ, ਇੱਕੋ ਜਿਹੇ ਰੰਗ, ਇੱਕੋ ਜਿਹਾ ਨਿੱਕਰ, ਦੇਖਦੇ ਵੀ ਕੀ ਗੱਲ ਹੋਵੇਗੀ ਕਿ ਦੋ ਵੀਰ ਦੇ ਵੇ ਰੱਬਾ, ਇੱਕ ਮੁੰਸ਼ੀ ਤੇ ਇੱਕ ਪਟਵਾਰੀ ਵੀ ਕਬੱਡੀ ਪਾਉਂਦਾ ਹੋਇਆ। ਔਰ ਉਧਰ ਦੋ ਜਾਫੀਆਂ ਦੀ ਘੁੰਮਦੀ ਹੋਈ ਚੈਨ ਔਰ ਗਾਖਲਾ ਦੇ ਜਾਫੀ ਦੇਖਦੇ ਵੀ ਕੀ ਗੱਲ ਕਰਦਾ ਹੈ। ਉਧਰ ਕੀਤਾ ਹਲਕਾ ਜਿਹਾ ਮੁਕਾਬਲਾ, ਲੰਬੀ ਭਾਜ ਹੈ ਨੌਜਵਾਨ ਦੀ। ਔਰ ਸੁਰਖਪੁਰ ਤੇ ਮਾਹੋਵਾਲ ਦੇ ਮੈਚ ਤੋਂ ਬਾਅਦ ਗਾਖਲਾ ਵਰਸਸ ਦਾ ਮੈਚ ਹੋਵੇਗਾ 65 ਕਿਲੋ ਭਾਰ ਵਰਗ ਦਾ। ਇਹ ਵੀ ਟੀਮਾਂ ਦੋਵੇਂ ਵਜਨ ਕਰਾ ਕੇ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚੋ। ਔਰ ਇੱਧਰ ਕਾਸ਼ੀ ਪਾਉਂਦਾ ਹੋਇਆ ਕਬੱਡੀ ਔਰ ਇੱਧਰ ਟੁੱਟ ਕੇ ਲੱਗਣ ਦੀ ਕੋਸ਼ਿਸ਼ ਕੀਤੀ ਹੈ ਰੋਸ਼ੇ ਨੇ। ਦੇਖਦੇ ਵੀ ਕੀ ਗੱਲ ਹੋਵੇਗੀ, ਪਰ ਕਾਸ਼ੀ ਆਪਣੀ ਟੀਮ ਦੇ ਖਾਤੇ ਵਿੱਚ ਅੰਕ ਹੈ। ਗੁੰਦਿਆ ਹੋਇਆ ਸਰੀਰ ਹੈ, ਪਤਾ ਲੱਗਦਾ ਵੀ ਮਿਹਨਤ ਲਾਈ ਹੋਈ ਹੈ। ਉਧਰ ਦੋ ਜਾਫੀਆਂ ਦੀ ਘੁੰਮਦੀ ਹੋਈ ਚੈਨ, ਬੜਾ ਤੇਜ਼ ਤਰਾਰ ਧਾਵੀ ਹੈ। ਔਰ ਇੱਧਰ ਨੀ ਮੁੰਡਾ ਫੈਵੀਕੋਲ ਵਰਗਾ ਮੇਰੇ ਲੱਕ ਨੂੰ ਚਿੰਬੜਦਾ ਜਾਵੇ। ਔਰ ਅੰਕ ਗਾਗਲਾ ਦੇ ਖਾਤੇ ਵਿੱਚ ਜੁੜ ਗਿਆ ਏ। ਔਰ ਅਗਲੀ ਕਬੱਡੀ ਫਿਰ ਪ੍ਰੀਤ ਗਾਖਲਾ ਵੱਲੋਂ ਪਾਉਂਦਾ ਹੋਇਆ। ਚਿੱਟੇ ਰੰਗ ਦੀ ਨਿੱਕਰ ਵਿੱਚ ਸ਼ਾਂਤੀ ਦਾ ਪ੍ਰਤੀਕ ਹੈ, ਪਰ ਭਰਵਾਂ ਜੁੱਸਾ ਦੇਖਦੇ ਕੀ ਗੱਲ ਕਰਦਾ। ਤਿੰਨ ਜਾਫੀਆਂ ਦੀ ਘੁੰਮਦੀ ਹੋਈ ਚੈਨ, ਇੱਧਰ ਸਾਰਾ ਟੱਬਰ ਹੀ ਪੈ ਗਿਆ, ਮਿੰਦੋ ਵੀ ਸਾਰਾ ਟੱਬਰ ਨਹੀਂ ਪੈਣਾ। ਔਰ ਅਗਲੀ ਕਬੱਡੀ ਫਿਰ ਤਾਇਆ ਪਾਉਂਦਾ ਹੋਇਆ ਔਰ ਫੜਿਆ ਸੀ ਝਾਂਜਰਾਂ ਵਾਲਾ ਗਿੱਟਾ, ਬਾਂਹ ਖੜੀ ਕਰ ਦਿੱਤੀ ਹੈ।
ਜਿੰਦਾ ਰੇਡ ਤੇ ਪੁਆਇੰਟ ਜਿੰਦੇ ਦਾ, ਜਿਸ ਨੂੰ ਪਿਆਰ ਦੇ ਨਾਲ।
ਟਾਈਮ ਤੇ ਅੰਕਾਂ ਦਾ ਵੇਰਵਾ ਇਸ ਤਰ੍ਹਾਂ ਵੀ ਪਹਿਲਾਂ ਦਰਸ਼ਕ ਵੀਰੋ ਤਾੜੀਆਂ ਮਾਰ ਦੋ। ਗਾਖਲਾ ਦੇ ਅੰਕ ਨੇ 12.5 ਤੇ ਕਪੂਰਪਿੰਡ ਦੇ ਨੇ 11। 1.5 ਅੰਕ ਨਾਲ ਗਾਖਲਾ ਦੀ ਟੀਮ ਲੀਡ ਕਰਦੀ ਹੋਈ, 12.5 ਦੇ ਮੁਕਾਬਲੇ 11 ਅੰਕ।
ਦੀ ਧਰਤੀ ਦਾ ਪਹਿਲੀ ਕਬੱਡੀ ਅਸੀਂ ਖੇਡੀਏ ਤਾਂ ਨਾਂ ਪਿੰਡ ਦਾ ਕਰੀਏ ਉੱਚਾ, ਸਿਰ ਉੱਤੇ ਹੱਥ ਰੱਬਾ ਤੇਰਾ ਚਾਹੀਦਾ, ਡੌਲਿਆਂ ਦੇ ਵਿੱਚ ਜਾਨ ਪਾਈ ਹੋਵੇ ਬਥੇਰੀ। ਲਓ ਸਾਹਮਣੇ ਰੋਸ਼ੇ ਦੇ ਨਾਲ ਮੁਕਾਬਲਾ ਹੈ। ਇਹਨਾਂ ਛੋਟੇ ਛੋਟੇ ਬੱਚਿਆਂ ਦੇ ਨਾਮ ਤੁਹਾਡੇ ਨਾਲ ਸਾਂਝੇ ਕਰਾਂਗੇ। ਇਹ ਨਿਆਣਿਆਂ ਦਾ ਤਾਇਆ ਹੁਣੇ ਹੀ ਬਣ ਗਿਆ, ਵਿਆਹ ਨਹੀਂ ਹੋਇਆ। ਪਹਿਲਾਂ ਹੀ ਨਾਂ ਤਾਇਆ ਰੱਖ ਦਿੱਤਾ, ਛੋਟੇ ਛੋਟੇ ਨਾਂ ਮਸ਼ਹੂਰ ਹੋ ਜਾਂਦੇ ਆ। ਲੈ ਬਈ ਤਾਇਆ ਆ ਮਾਰਿਆ ਭਟਕਾ ਕੇ। ਦੀ ਧਰਤੀ ਦਾ ਅਗਲੀ ਕਬੱਡੀ ਦੇਖਿਆ ਧਰਤੀ ਮਾਂ ਨੂੰ ਮੱਥਾ, ਗੋਲ ਜਿਹਾ ਦਾਇਰਾ ਵਿੱਚ ਹੰਦੇ ਦੋ ਦਿਸਦੇ, ਚੜ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਸਦਕੇ ਮੈਂ ਜਾਵਾਂ ਇਹ ਜਿਹਨੇ ਕਾਢ ਇਹਦੀ ਕੱਢੀ ਹੈ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਹੈ। ਅੰਕ ਗਾਖਲਾਂ ਦੇ ਖਾਤੇ ਦੇ।
ਲਓ, ਅਗਲੀ ਕਬੱਡੀ ਫੇਰ ਤਾਇਆ ਪਾਉਂਦਾ ਹੈ। ਹਲਕੇ ਹਲਕੇ ਕਦਮਾਂ ਦੇ ਨਾਲ 12 ਮਹੀਨਿਆਂ ਦੇ ਵਿੱਚ ਇੱਕ ਮਹੀਨਾ ਜੇਠ ਦਾ ਆਉਂਦਾ ਹੈ। ਜੇ ਕਿਤੇ ਛੜਾ ਜੇਠ ਤਾਇਆ ਹੋਵੇ ਤਾਂ ਗੱਲ ਵੱਖਰੀ ਹੋ ਜਾਂਦੀ ਹੈ, ਪਰ ਇਹ ਅਲੱਗ ਦਾ ਤਾਇਆ ਹੈ। ਸੱਜਣਾ ਨਾਲ ਪਿੱਛੋਂ ਰਹਿੰਦੇ ਲੋਕ ਪਛਤਾਉਂਦੇ ਨੇ। ਅੱਲੜ ਬਰੇਸ ਵਿੱਚ ਭਗਤ ਸਾਂਭੇ ਜਿਹੇ ਫਾਂਸੀਆਂ ਦੇ ਰਸੇ, ਚੁੰਮ ਗਲਾਂ ਵਿੱਚ ਪਾ ਗੀਤ ਵਤਨਾਂ ਦੇ ਗਾਉਂਦੇ ਨੇ। ਅੱਲੜ ਬਰੇਸ ਵਿੱਚ ਖੇਡ ਖੇਡ ਖੇਡਾਂ, ਦੇਖੋ ਕਿੰਜ ਮੁੰਡੇ ਜੱਗ ਉੱਤੇ ਨਾਮ ਚਮਕਾਉਂਦੇ ਨੇ। ਇੱਕ ਪਾਸੇ ਕਪੂਰਪਿੰਡੀ ਧਰਤੀ ਦਾ ਸਾਹਮਣੇ ਡੱਕਣ ਦੀ ਪੂਰੀ ਪੂਰੀ ਕੋਸ਼ਿਸ਼ ਕਰਦਾ ਹੈ, ਮਾਰ ਕੇ ਲਪੇਟਾਂ ਕਈ ਦਿੰਦੇ ਨੇ ਘਮੇਟਾਂ। ਪੀਨਾ ਤਾਇਆ ਫੇਰ ਚਲਾ ਗਿਆ, ਤਿੰਨ ਤਿੰਨ ਕਬੱਡੀਆਂ ਪਾਉਂਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਦਿਓਰ ਭਾਵੇਂ ਮੱਝ ਚੁੰਗਦੇ, ਛੜੇ ਜੇਠ ਨੂੰ ਲੱਸੀ ਨਹੀਂ ਦੇਣੀ। ਲੈ ਬਈ, ਤਾਏ ਦਾ ਮੋਰ ਬਣਾ ਦਿੱਤਾ ਐਨ ਜੀਦਾਰੀ ਦੇ ਨਾਲ। ਗਾਖਲਾਂ ਦੀ ਧਰਤੀ ਦਾ ਹੁਣ ਤਕੜਾ ਜੱਫੇ ਲਾਉਣ ਦੀ ਪੂਰੀ ਪੂਰੀ ਕੋਸ਼ਿਸ਼ ਦੇ ਵਿੱਚ ਹੈ, ਪਰ ਹਰ ਜਗ੍ਹਾ ਪਾਸੇ ਇਹ ਤਾਇਆ ਕਪੂਰ ਪਿੰਡੀਆ, ਪੁਆਇੰਟ ਰੇਡਰ ਦਾ ਹੋ ਗਿਆ। ਅਗਲੀ ਰੇਡ, ਅਮਨ ਦਾ ਪ੍ਰਤੀਕ ਚਿੱਟਾ ਰੰਗ ਮੰਨਿਆ ਜਾਂਦਾ ਹੈ। ਹਲਕੇ ਹਲਕੇ ਕਦਮ ਰੇਡਰ ਨਾਲ ਦਿਮਾਗ ਦੇ ਫੜਨਾ ਖੜ ਗਈ ਡਾਰ ਜਾਫੀਆਂ ਦੀ, ਲਾਉਂਦੀ ਦਿਲ ਦੇ ਵਿੱਚ ਸਕੀਮਾਂ, ਝੱਪਿਆ ਬਾਜ ਦੇ ਵਾਂਗ 45 ਕਿਲੋ ਭਾਰ ਵਰਗ ਦੇ ਵਿੱਚ। ਲਓ, ਸਾਹਮਣੇ ਸਿੰਮੂ ਦੇ ਨਾਲ ਕਪੂਰ ਪਿੰਡੀਆ ਸਿੰਮੂ ਰਿਕੂ। ਅਗਲੀ ਕਬੱਡੀ, ਟਿਕਣਾ ਵੀ ਕਹਿੰਦੇ ਆ, ਸਰੀਰ ਵੀ ਦੱਸਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਰਿਕੂ ਨਾਲ ਟਿਕਣਾ ਵੀ ਕਹਿੰਦੇ, ਥੋੜਾ ਥੋੜਾ ਡਰ ਵੀ ਲੱਗਦਾ ਹੈ। ਨਾ ਤੋਂ ਸੌਖੀ ਹੈ, ਖੇਡਣੀ ਬੜੀ ਔਖੀ ਹੈ। ਹਟ ਜਾ ਪਾਸੇ, ਇਹ ਟਿਕਣਾ ਕਪੂਰ ਪਿੰਡੀਆ 45 ਕਿਲੋ ਭਾਰ ਵਰਗ ਦੇ ਵਿੱਚ। ਜੇ ਨੰਬਰ ਵਾਪਸ ਲਿਆ ਤਾਂ ਪੁੱਤਰਾ ਲੰਬੜਦਾਰ ਕੋਲੋਂ 100 ਰੁਪਈਆ ਮੈਂ ਆਪੇ ਹੀ ਲੈ ਦੇਣਾ ਹੈ। ਸਰਪੰਚ ਸਾਹਿਬ ਜਦੋਂ ਆਉਣਗੇ, ਪੈਸੇ ਮੈਂ ਆਪੇ ਹੀ ਦਵਾਈ ਦੇਣੇ, ਨੰਬਰ ਵਾਪਸ ਲੈ ਕੇ ਆਓ। ਪਰ ਨਹੀਂ, ਆ ਜਿਹੜਾ ਪੁਆਇੰਟ ਹੈ ਬੇਸ ਤੁਹਾਡੇ ਬਹੁਤ ਪਿਆਰੀ ਸਾਊਂਡ ਹੈ, ਬੇਸ ਤੁਹਾਡੇ ਬਾਕੀ ਬਹੁਤ ਵਧੀਆ। ਲਓ, ਅਗਲੀ ਕਬੱਡੀ ਗਾਖਲਾਂ ਦੀ ਧਰਤੀ ਦਾ, ਜਿੱਥੋਂ ਦੇ ਵਿੱਕੀ ਵਰਗੇ ਕਬੱਡੀ ਖੇਡ ਜਗਤ ਦੇ star ਖਿਡਾਰੀ ਪੈਦਾ ਕੀਤੇ ਹੈ। ਚਾਰ ਜਾਫੀਆਂ ਦੀ ਕਤਾਰ ਨਾ ਤੋਂ ਸੌਖੀ ਲੱਗਦੀ ਹੈ, ਪਰ ਖੇਡ ਸੁਖਾਲੀ ਨਹੀਂ। ਉਹ ਕੀ ਖੇਡੂ ਮਿੱਤਰੋ ਜਿਸਨੇ ਇਹ ਦਿਲ ਤੋਂ ਪਾਲੀ ਨਹੀਂ। ਚੜ੍ਹਤ ਉਹਦੀ ਨੂੰ ਰੋਕੂ ਕੌਣ ਜੋ ਭੇਤੀ 65 ਫੁੱਟ ਦੇ ਚੱਕਰਾਂ ਦਾ। ਵਿੱਚ ਪਿੰਡ ਦੇ ਬੰਟੀ ਬੈਠਾ ਲਿਖਦਾ ਰਕੜਾਂ ਦਾ। ਪਰ ਆ ਵੀ ਪੁਆਇੰਟ ਜਿਹੜਾ ਗਾਖਲਾਂ ਦੇ ਖਾਤੇ ਨੇ ਵਿੱਚ ਆ ਰੋਜ਼ ਮੋੜਦੀ ਖਾਲੀ, ਪਰ ਆਹ ਦੇਖੋ ਚੱਪਿਆ ਬਾਜ ਦੇ ਵਾਂਗ ਦੋਨੇ ਗਿੱਟੇ ਕੈਚ ਕਰ ਲਏ, ਦੋਨੇ ਗਿੱਟੇ ਕੈਚ ਕਰ ਲਏ। ਨੌਜਵਾਨੋ, ਦੋਨੇ ਗਿੱਟੇ ਕੈਚ ਹੋ ਗਿਆ, ਪਰ 30 ਸੈਕਿੰਡ ਦੀ ਪੈਬੰਦ ਕਬੱਡੀ, ਮਾਂ ਮਿੱਟੀ ਦੀ ਉੜਦੀ ਹੋਈ ਧੂੜ, ਚਰਚੇ ਚੱਲਦੇ ਆ। ਇਹ ਤਾਇਆ ਕਹਿੰਦਾ ਕਿ 30 ਸੈਕਿੰਡ ਦੇ ਵਿੱਚ ਲੈ ਜਾਓ ਖਿੱਚ ਕੇ, ਮੈਨੂੰ ਖਿੱਚ ਲੈ ਬੈਰੀਆ, ਖਿੱਚ ਲੈ ਚਬਾਰੇ ਵਿੱਚੋਂ ਬਾਂਹ ਕੱਢ ਕੇ ਵਾਲੀ ਗੱਲ ਹੈ, ਪਰ 30 ਸੈਕਿੰਡ। ਤੇ ਸੁਰਖਪੁਰ ਦੀਆਂ ਟੀਮਾਂ ਅਗਲਾ ਮੈਚ ਖੇਡਣ ਦੇ ਗਰਾਊਂਡ ਦੇ ਵਿੱਚ ਬਿਨਾਂ ਕਿਸੇ ਦੇਰੀ ਦੇ ਰਿਪੋਰਟ ਕਰਨ। ਨੌਜਵਾਨ ਸਭਾ, ਨੌਜਵਾਨਾਂ ਦੇ ਬਹੁਤ ਵੱਡੇ ਉਪਰਾਲੇ ਦੇ ਨਾਲ 16ਵੇਂ ਸਾਲ ਦੀਆਂ ਯਾਦਾਂ ਜਿੱਥੋਂ ਤੱਕ ਲੰਬੜਦਾਰ ਸਾਹਿਬ ਮੇਰੀ ਸੋਚ ਕੰਮ ਕਰਦੀ, ਮੈਨੂੰ ਲੱਗਦਾ 2005 ਦੇ ਵਿੱਚ ਸ਼ਾਇਦ ਮੈਚ ਹੋਇਆ ਸੀ, ਜਿਹੜਾ 2005 ਤੋਂ ਬਾਅਦ ਇਹ ਮੈਚ ਹੋਇਆ ਨਾ ਜੀ, ਏਦਾਂ ਹੀ ਹੈ ਨਾ। ਇਹ ਗੱਲ ਸੱਚੀ ਬਣ ਕਿ 2005 ਦੇ ਵਿੱਚ ਸ਼ਾਇਦ ਇਹ ਜਿਹੜਾ ਮੈਚ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਹੈ ਬਾਕੀ ਲੰਬੇ ਸਮੇਂ ਤੋਂ ਬਾਅਦ ਇਹ ਜਿਹੜਾ ਮੈਚ ਨੌਜਵਾਨਾਂ ਨੇ ਅੱਗੇ ਆਉਣ ਖੇਡਾਂ।